ਇਸ ਖਬਰ ਨੂੰ ਸੁਣਨ ਤੋਂ ਬਾਅਦ ਤਾਂ ਤੁਸੀਂ ਵੀ ਇਹਨਾਂ ਛੋਟੇ-ਛੋਟੇ ਬੱਚਿਆਂ ਦੇ ਉੱਤੇ ਮਾਣ ਮਹਿਸੂਸ ਕਰੋਗੇ, ਜਿਨ੍ਹਾਂ ਨੇ ਛੋਟੀਆਂ ਜਿਹੀਆਂ ਉਮਰਾਂ ਦੇ ਵਿੱਚ ਵੱਡੇ ਕਾਰਨਾਮੇ ਕਰ ਦਿਖਾਏ ਨੇ। ਨਾ ਸਿਰਫ ਆਪਣੇ ਮਾਪਿਆਂ ਦਾ ਨਾਮ ਰੌਸ਼ਨ ਕੀਤਾ ਹੈ, ਬਲਕਿ ਆਪ ਵੀ ਉੱਚਾ ਮੁਕਾਮ ਹਾਸਲ ਕੀਤਾ ਹੈ। ਤਾਂ ਅੱਜ ਗੱਲ ਕਰਾਂਗੇ ਇਹਨਾਂ ਉਸਤਾਦਾਂ ਦੀ ਜਿਨ੍ਹਾਂ ਨੇ ਸ਼ਤਰੰਜ ਖੇਡ ਕੇ ਆਪਣਾ ਨਾਮ ਬਣਾਇਆ, ਮਹਾਰਤ ਹਾਸਲ ਕੀਤੀ ਹੈ, ਛੋਟੀ ਜਿਹੀ ਉਮਰ ਦੇ ਵਿੱਚ ਆਪਣੇ ਝੰਡੇ ਗੱਡੇ ਨੇ। ਤਾਂ ਦੱਸ ਦਈਏ ਕਿ ਸ਼ਤਰੰਜ ਇੱਕ ਅਜਿਹੀ ਖੇਡ ਹੈ ਜੋ ਬੱਚਿਆਂ ਨੂੰ ਧਿਆਨ ਕੇਂਦਰਿਤ ਕਰਨ ਅਤੇ ਸਿੱਖਣ ਦੇ ਵਿੱਚ ਮਦਦ ਕਰਦੀ ਹੈ, ਧਿਆਨ ਕੇਂਦਰਿਤ ਕਰਨਾ ਸਿਖਾਉਂਦੀ ਹੈ ਅਤੇ ਦਿਮਾਗੀ ਹੁਨਰ ਨੂੰ ਵੀ ਸੁਧਾਰਦੀ ਹੈ। ਤਾਂ ਅੱਜ ਅਜਿਹੇ ਬੱਚਿਆਂ ਦੀ ਹੀ ਗੱਲਬਾਤ ਕਰਾਂਗੇ ਜਿਨ੍ਹਾਂ ਨੇ ਇਸ ਖੇਤਰ ਦੇ ਵਿੱਚ ਆਪਣਾ ਨਾਮ ਬਣਾਇਆ ਹੈ। ਤੁਹਾਨੂੰ ਦੱਸ ਦਈਏ ਕਿ ਚੰਡੀਗੜ੍ਹ ਸੈਕਟਰ ਤੇਈ ਦੇ ਰਹਿਣ ਵਾਲੇ ਗਿਆਰਾਂ ਸਾਲਾਂ ਅਯਾਨ ਗਰਗ ਨੇ ਦੋ ਹਜ਼ਾਰ ਤੇਈ ਦੇ ਵਿੱਚ ਸੰਯੁਕਤ ਅਰਬ ਅਮੀਰਾਤ ਦੇ ਵਿੱਚ ਏਸ਼ੀਅਨ ਯੂਥ ਅੰਡਰ ਬਾਰਾਂ ਰੈਪਿਡ ਟੀਮ ਸ਼ਤਰੰਜ ਚੈਂਪੀਅਨਸ਼ਿਪ ਦੇ ਵਿੱਚ ਕਾਂਸੀ ਦਾ ਤਗਮਾ ਜਿੱਤ ਕੇ ਸ਼ਹਿਰ ਦਾ ਨਾਮ ਰੌਸ਼ਨ ਕੀਤਾ ਹੈ। ਉਹ ਛੇ ਸਾਲ ਦੀ ਉਮਰ ਦੇ ਵਿੱਚ ਚੰਡੀਗੜ੍ਹ ਸ਼ਤਰੰਜ ਅਕੈਡਮੀ ਦੇ ਵਿੱਚ ਸ਼ਾਮਲ ਹੋਇਆ, ਹਿੱਸਾ ਲਿਆ ਅਤੇ ਟ੍ਰੇਨਰ ਨਵੀਨ ਬਾਂਸਲ ਦੇ ਕੋਲੋਂ ਸਿਖਲਾਈ ਲਈ। ਉਸਨੇ ਅੰਡਰ ਬਾਰਾਂ ਓਪਨ ਵਰਗ ਦੇ ਵਿੱਚ ਕਾਮਨਵੈਲਥ ਸ਼ਤਰੰਜ ਚੈਂਪੀਅਨਸ਼ਿਪ ਦੋ ਹਜ਼ਾਰ ਤੇਈ ਅਤੇ ਚੌਵੀ ਦੇ ਵਿੱਚ ਜੋ ਹੈ ਕਾਂਸੀ ਦਾ ਤਗਮਾ ਜਿੱਤਿਆ। ਇਹ ਟੂਰਨਾਮੈਂਟ ਮਲੇਸ਼ੀਆ ਦੇ ਮੇਲਾਕਾ ਦੇ ਵਿੱਚ ਹੋਇਆ, ਜਿੱਥੇ ਗਿਆਰਾਂ ਵੱਖ-ਵੱਖ ਦੇਸ਼ਾਂ ਦੇ ਖਿਡਾਰੀ ਹਿੱਸਾ ਲੈਣ ਦੇ ਲਈ ਪਹੁੰਚੇ ਸਨ। ਅੰਡਰ ਬਾਰਾਂ ਇੰਟਰਨੈਸ਼ਨਲ ਚੈਸ ਵੈਸਟਰਨ ਮੁਕਾਬਲੇ ਦੇ ਵਿੱਚ ਰੈਪਿਡ, ਬਲਿਟਸ ਅਤੇ ਕਲਾਸੀਕਲ ਮੁਕਾਬਲੇ ਦੇ ਵਿੱਚ ਜੋ ਹੈ ਸਿਲਵਰ ਅਤੇ ਗੋਲਡ ਮੈਡਲ ਇਸ ਬੱਚੇ ਨੇ ਹਾਸਲ ਕੀਤਾ। ਉਸਨੇ ਦੱਸਿਆ ਕਿ ਉਹ ਦਿਨ ਦੇ ਵਿੱਚ ਛੇ ਘੰਟੇ ਪ੍ਰੈਕਟਿਸ ਕਰਦਾ ਹੁੰਦਾ ਸੀ ਤਾਂ ਜੋ ਉਸਨੂੰ ਮੁਕਾਮ ਹਾਸਲ ਹੋ ਸਕੇ। ਤਾਂ ਤੁਹਾਨੂੰ ਦੱਸ ਦਈਏ ਕਿ ਸਿਟੀ ਬਿਊਟੀਫੁਲ ਤੋਂ ਸ਼ਤਰੰਜ ਦੀ ਸਭ ਤੋਂ ਛੋਟੀ ਉਮਰ ਦੀ ਖਿਡਾਰੀ ਜ਼ਿਆਨਾ ਗਰਗ, ਜੀ ਹਾਂ, ਜ਼ਿਆਨਾ ਗਰਗ ਜੋ ਅਯਾਨ ਗਰਗ ਦੀ ਹੀ ਭੈਣ ਹੈ ਅਤੇ ਕੇਜੀ ਦੇ ਵਿੱਚ ਪੜ੍ਹਦੀ ਹੈ। ਚਾਰ ਸਾਲ ਦੀ ਉਮਰ ਤੋਂ ਹੀ ਉਸਨੇ ਸ਼ਤਰੰਜ ਦੇ ਵਿੱਚ ਸਿਖਲਾਈ ਨਵੀਨ ਬਾਂਸਲ ਤੋਂ ਲੈਣੀ ਸ਼ੁਰੂ ਕਰ ਦਿੱਤੀ ਸੀ ਅਤੇ ਹੁਣ ਉਹ ਛੇ ਸਾਲ ਦੀ ਹੈ। ਉਸ ਨੂੰ ਇੱਕ ਮਈ ਦੋ ਹਜ਼ਾਰ ਚੌਵੀ ਨੂੰ ਇੰਟਰਨੈਸ਼ਨਲ ਚੈਸ ਫੈਡਰੇਸ਼ਨ ਦੀ ਵੈਬਸਾਈਟ ਤੇ ਦਿਖਾਈ ਗਈ ਪਹਿਲੀ ਰੇਟਿੰਗ ਪੰਦਰਾਂ ਸੌ ਜੋ ਹੈ ਪੰਦਰਾਂ ਸੌ ਅਠਾਨਵੇਂ ਹੈ। ਉਹ ਦੁਨੀਆ ਦੀ ਇਕਲੌਤੀ ਖਿਡਾਰਨ ਹੈ ਜਿਸ ਨੂੰ ਪੰਜ ਸਾਲ ਗਿਆਰਾਂ ਮਹੀਨਿਆਂ ਦੀ ਉਮਰ ਦੇ ਵਿੱਚ ਰੇਟਿੰਗ ਮਿਲੀ ਹੈ। ਉਸ ਦਾ ਕਹਿਣਾ ਹੈ ਕਿ ਉਹ ਆਪਣੇ ਵੱਡੇ ਭਰਾ ਅਯਾਨ ਵਾਂਗ ਸ਼ਤਰੰਜ ਖਿਡਾਰੀ ਬਣਨਾ ਚਾਹੁੰਦੀ ਹੈ। ਤਾਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਛੋਟੇ-ਛੋਟੇ ਬੱਚਿਆਂ ਨੇ ਜੋ ਹੈ ਸ਼ਤਰੰਜ ਦੇ ਵਿੱਚ ਮਹਾਰਤ ਹਾਸਲ ਕਰ ਲਈ ਹੈ। ਛੋਟੀਆਂ ਜਿਹੀਆਂ ਉਮਰਾਂ ਨੇ ਪਰ ਵੱਡੀਆਂ ਮੱਲਾਂ ਮਾਰੀਆਂ ਨੇ। ਰੇਟਿੰਗ ਤੁਸੀਂ ਦੇਖ ਸਕਦੇ ਹੋ, ਛੋਟੀ ਜਿਹੀ ਬੱਚੀ ਨੇ ਕਿਸ ਮੁਕਾਮ ਤੱਕ ਰੇਟਿੰਗ ਹਾਸਲ ਕੀਤੀ ਹੈ।